ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਹਰ ਉਸ ਬੱਚੇ ਤਾਈਂ, ਬੱਚਿਆਂ ਦੇ ਮਾਪਿਆਂ ਤਾਈਂ ਜ਼ਰੂਰ ਇਸ ਵੀਡੀਓ ਨੂੰ ਪਹੁੰਚਾਇਆ ਜੀ। ਇੱਕ ਵਾਇਰਸ ਚੱਲਿਆ ਜਿਹਦੇ ਨਾਲ ਫੀਵਰ ਆ ਜਿਹੜਾ ਉਹ ਬੱਚਿਆਂ ਦੇ ਬ੍ਰੇਨ ਨੂੰ ਹੋ ਰਿਹਾ, ਦਿਮਾਗ ਨੂੰ ਹੋ ਰਿਹਾ, ਜਿਹਦੇ ਕਾਰਨ ਬੱਚੇ ਯਕਦਮ ਇੰਨੀ ਕੁ ਪ੍ਰੋਬਲਮ ਦੇ ਵਿੱਚ ਆ ਜਾਂਦੇ ਆ। ਅਤੇ ਇਹ ਜਿਹੜਾ ਫੀਵਰ ਆ ਇਹ ਨੋਰਮਲ ਦਵਾਈਆਂ ਨਾਲ ਵੀ ਨਹੀਂ ਟੁੱਟ ਰਿਹਾ। ਇਹਦਾ ਘੱਟੋ ਘੱਟ ਛੇ ਤੋਂ ਸੱਤ ਦਿਨ ਦਾ ਜਿਹੜਾ ਪੀਰੀਅਡ ਆ ਇਸ ਵਾਇਰਸ ਦਾ। ਅਤੇ ਵਾਇਰਸ ਹੁਣ ਮੇਰੀ ਬੇਟੀ ਨੂੰ ਪ੍ਰੋਬਲਮ ਆ ਗਈ, ਅਸੀਂ ਹੁਣ ਜੀਰੇ ਲੈ ਕੇ ਆਏ ਸੀ ਅਤੇ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ, ਕਹਿੰਦੇ ਇੰਨਾ ਕੁ ਡੇਂਜਰਸ ਆ ਨਾ, ਇਹ ਬੱਚਿਆਂ ਦੇ ਵਿੱਚ ਛੱਡਦਾ ਹੀ ਕੱਖ ਨਹੀਂ। ਸੋ ਮੇਰੇ ਸਾਰੇ ਮਾਪਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਦੇ ਬੱਚਿਆਂ ਦਾ ਜਿਹੜਾ ਖਾਸ ਕਰਕੇ ਅੱਧ ਫਰਵਰੀ ਤੱਕ ਪੂਰਾ ਧਿਆਨ ਰੱਖਣ ਦੀ ਲੋੜ ਆ। ਜਿਹੜਾ ਯਕਦਮ ਠੰਡ ਕੋਰਾ ਪੈਣ ਤੋਂ ਬਾਅਦ ਯਕਦਮ ਗਰਮੀ ਹੋਈ ਆ ਅਤੇ ਉਸ ਗਰਮੀ ਦੇ ਨਾਲ ਜਿਹੜਾ ਇਹ ਵਾਇਰਸ ਬਹੁਤ ਜ਼ਿਆਦਾ ਅਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਹਰ ਦੂਜੇ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਜੀ ਇਸ ਵਾਇਰਸ ਦੇ ਨਾਲ ਪਏ ਆ, ਪਰ ਇਹ ਵਾਇਰਸ ਜ਼ਿਆਦਾਤਰ ਇਸ ਵਾਇਰਸ ਦਾ ਜਿਹੜਾ ਅਟੈਕ ਆ ਉਹ ਬੱਚਿਆਂ 'ਤੇ ਹੋ ਰਿਹਾ, ਜ਼ਿਆਦਾ ਇਹ ਬੱਚਿਆਂ 'ਤੇ ਪਕੜ ਕਰ ਰਿਹਾ। ਬੱਚੇ ਜਿਹੜੇ ਬਹੁਤ ਜ਼ਿਆਦਾ ਬਿਮਾਰ ਹੋਏ ਪਏ ਆ। ਸੋ ਇਸ ਲਈ ਮਾਪਿਆਂ ਨੂੰ ਬਿਲਕੁਲ ਧਿਆਨ ਰੱਖਣਾ ਚਾਹੀਦਾ। ਇੱਕ ਲੋੜ ਦੇ ਨਾਲੋਂ ਵੱਧ ਕੇ ਬੱਚਿਆਂ ਨੂੰ ਕੋਈ ਚੀਜ਼ ਨਾ ਦਿਓ, ਕਿਉਂਕਿ ਇਹਦੇ ਨਾਲ ਪੋਜ਼ਲਿੰਗ ਜਦੋਂ ਹੋ ਜਾਂਦੀ ਉਦੋਂ ਤਾਂ ਬੱਚੇ 'ਚ ਬਿਲਕੁਲ ਵੀ ਤੰਤ ਨਹੀਂ ਰਹਿੰਦਾ। ਸੋ ਬੱਚਿਆਂ ਦਾ ਵੱਧ ਤੋਂ ਵੱਧ ਤੁਸੀਂ ਧਿਆਨ ਰੱਖੋ, ਕੇਅਰ ਕਰੋ ਬੱਚਿਆਂ ਦੀ। ਬੱਚਿਆਂ ਨੂੰ ਇੰਨੀ ਜਲਦੀ ਜਿਹੜੇ ਯਕਦਮ ਜਿਹੜੇ ਕੱਪੜੇ ਇੰਨੇ ਇੰਨੇ ਪਾਏ ਹੋਏ ਉਤਾਰਨ ਨਾ ਦਿਓ, ਕਿਉਂਕਿ ਉਹ ਇਹ ਵੀ ਇੱਕ ਮੇਨ ਰੀਜ਼ਨ ਮੰਨਿਆ ਜਾਂਦਾ ਕਿ ਬੱਚੇ ਯਕਦਮ ਗਰਮੀ ਮਹਿਸੂਸ ਕਰਨ ਲੱਗ ਪਏ ਅਤੇ ਗ ਕੱਪੜਾ ਨਹੀਂ ਪਾਉਂਦੇ, ਜਿਹਦੇ ਕਾਰਨ ਮਤਲਬ ਕਿ ਜ਼ਿਆਦਾਤਰ ਜਿਹੜਾ ਇਹਦਾ ਇਫੈਕਟ ਆ, ਮੇਨ ਇਫੈਕਟ ਆ ਜਿਹੜਾ ਇਹਦਾ ਸਾਡੇ ਬ੍ਰੇਨ 'ਤੇ ਪੈ ਰਿਹਾ। ਸਭ ਤੋਂ ਵੱਧ ਮਤਲਬ ਕਿ ਸਾਨੂੰ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ, ਜਿਹਦੇ ਨਾਲ ਦੇਖੋ ਮੇਰਾ ਬੇਟਾ ਜਿਹੜਾ ਉਹਦੀ ਉਮਰ ਹਜੇ ਦਸ ਸਾਲ ਦੀ ਆ ਅਤੇ ਪਰਸੋਂ ਬੇਟੇ ਨੂੰ ਇਹ ਪ੍ਰੋਬਲਮ ਆ ਗਈ ਸੀਗੀ ਅਤੇ ਬੇਟੇ ਦਾ ਜਿਹੜਾ ਫੀਵਰ ਸੀ ਉਹ ਇੱਕ ਸੌ ਚਾਰ ਸੀ ਅਤੇ ਬੀ ਪੀ ਇੰਨਾ ਜ਼ਿਆਦਾ ਹਾਈ ਸੀ ਕਿ ਜੀਭ ਦੇ ਉੱਤੇ ਟੈਬਲੇਟ ਰੱਖਣੀਆਂ ਪਈਆਂ। ਚਲੋ ਸ਼ੁਕਰ ਅੱਜ ਬੇਟਾ ਥੋੜ੍ਹਾ ਜਿਹਾ ਠੀਕ ਹੋਇਆ ਅਤੇ ਰਾਤ ਦੀ ਬੇਟੀ ਨੂੰ ਵੀ ਸੇਮ ਪ੍ਰੋਬਲਮ ਆਈ, ਇੱਕ ਪਾਣੀ ਦੀ ਘੁੱਟ ਵੀ ਨਹੀਂ ਪਚ ਰਹੀ। ਸੋ ਡਾਕਟਰਾਂ ਦੇ ਘਰ ਭਾਰਨ ਨਾਲੋਂ ਚੰਗਾ ਪਹਿਲਾਂ ਤੁਸੀਂ ਘਰੇ ਹੀ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਬਾਅਦ ਦੇ ਵਿੱਚ ਨਾ ਤਾਂ ਬੱਚਿਆਂ 'ਚ ਲੜਾਈ ਨਾਲ ਲੜਨ ਦੀ ਸਮਰੱਥਾ ਰਹਿੰਦੀ ਆ ਅਤੇ ਮਾਪੇ ਉਦੋਂ ਵੱਡੀ ਟੈਨਸ਼ਨ ਦੇ ਵਿੱਚ ਆ ਜਾਂਦੇ ਆ। ਇੱਕ ਸਭ ਤੋਂ ਜ਼ਰੂਰੀ ਗੱਲ ਹੈ ਕਿ ਬੱਚਿਆਂ ਨੂੰ ਸਭ ਤੋਂ ਵੱਧ ਜਿਹੜਾ ਦਸ਼ਾਂਦਾ ਹੁੰਦਾ ਨਾ, ਜਿਹੜਾ ਕਰੋਨਾ ਦੇ ਵਿੱਚ ਆਇਆ ਸੀਗਾ, ਉਹ ਜ਼ਰੂਰ ਉਬਾਲ ਕੇ ਆਪਣੇ ਬੱਚਿਆਂ ਨੂੰ ਪਿਆਓ। ਉਹਦੇ ਨਾਲ ਇਹ ਜਿਹੜਾ ਵਾਇਰਸ ਆ ਬਹੁਤ ਜਲਦੀ ਇਹ ਡਾਊਨ ਹੁੰਦਾ ਬਹੁਤ ਜਲਦੀ ਇਹ ਵਾਇਰਸ ਆ ਜਿਹੜਾ ਸਰੀਰ ਦੇ ਵਿੱਚੋਂ ਨਿਕਲ ਜਾਂਦਾ। ਸੋ ਇਹ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ, ਕਿਉਂਕਿ ਅੱਜ ਪੂਰੀਆਂ ਤਿੰਨ ਰਾਤਾਂ ਹੋ ਗਈਆਂ ਮੇਰੇ ਬੱਚੇ ਬਿਲਕੁਲ ਨਹੀਂ ਸੁੱਤੇ, ਇੱਕ ਮਿੰਟ ਲਈ ਬੱਚਿਆਂ ਨੇ ਅੱਖ ਨਹੀਂ ਲਾਈ, ਇੰਨੀ ਕੁ ਜ਼ਿਆਦਾ ਪ੍ਰੋਬਲਮ ਆਈ ਆ। ਅਤੇ ਸੋ ਬੱਚਿਆਂ ਦੇ ਮੂੰਹ ਵੱਲ ਨਹੀਂ ਦੇਖਿਆ ਜਾ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਭਰਾਵੋ, ਬੱਚੇ ਜਿਹੜੇ ਇਹ ਸਾਡਾ ਅਨਮੋਲ ਖਜ਼ਾਨਾ, ਸਾਡੀ ਦੁਨੀਆ, ਸਾਡੇ ਬੱਚੇ। ਸੋ ਬੱਚਿਆਂ ਪ੍ਰਤੀ ਕਦੇ ਵੀ ਲਾਪਰਵਾਹੀ ਨਾ ਕਰੋ। ਬੱਚਿਆਂ ਨੂੰ ਜਦੋਂ ਵੀ ਤੁਹਾਨੂੰ ਥੋੜ੍ਹਾ ਬਹੁਤਾ ਹੀ ਲੱਗਦਾ ਬੱਚਿਆਂ ਨੂੰ, ਇਹਦੇ ਸਿੰਪਟਮ ਇਹ ਆ ਕਿ ਸਭ ਤੋਂ ਪਹਿਲਾਂ ਮਤਲਬ ਕਿ ਬੱਚਿਆਂ ਨੂੰ ਹੱਡ ਭੰਨਵੀਂ ਲੱਗਦੀ ਆ, ਮਤਲਬ ਕਿ ਲੱਤਾਂ ਦਰਦ, ਸਿਰ ਦਰਦ, ਬਾਹਾਂ ਦਰਦ, ਉਸ ਤੋਂ ਬਾਅਦ ਕੋਲਡ, ਕੋਲਡ ਤੋਂ ਬਾਅਦ ਯਕਦਮ ਫੀਵਰ ਹੁੰਦਾ। ਅਤੇ ਇਹ ਫੀਵਰ ਵੀ ਇਸ ਤਰ੍ਹਾਂ ਵੀ ਜਦੋਂ ਤੁਸੀਂ ਮੈਡੀਸਨ ਦਿਓਗੇ ਤਾਂ ਸਿਰਫ ਇੱਕ ਅੱਧੇ ਘੰਟੇ ਲਈ ਇਹ ਫੀਵਰ ਡਾਊਨ ਹੁੰਦਾ, ਉਸ ਤੋਂ ਬਾਅਦ ਫੇਰ ਇਹ ਅਪ ਹੋ ਜਾਂਦਾ, ਫੇਰ ਇੱਕ ਸੌ ਚਾਰ, ਇੱਕ ਸੌ ਦੋ, ਇੱਕ ਸੌ ਤਿੰਨ 'ਤੇ ਹੀ ਜਾ ਕੇ ਡਿੱਗਦਾ। ਅਤੇ ਬੱਚਿਆਂ ਦੇ ਵਿੱਚ ਤਪਸ਼ ਲੋੜ ਨਾਲੋਂ ਵੱਧ ਹੁੰਦੀ ਆ, ਜਿਹਦੇ ਕਾਰਨ ਵੋਮਟਿੰਗ ਵੀ ਸਟਾਰਟ ਹੁੰਦੀਆਂ। ਇਹਦੇ ਇਹਦਾ ਸਭ ਤੋਂ ਮੇਨ ਲੱਛਣ ਉਲਟੀਆਂ, ਉਲਟੀਆਂ ਇਹਦੇ ਵਿੱਚ ਬਹੁਤ ਜ਼ਿਆਦਾ ਆ ਰਹੀਆਂ ਬੱਚਿਆਂ ਨੂੰ। ਸੋ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਕਿ ਆਪੋ ਆਪਣੇ ਬੱਚਿਆਂ ਦੀ ਕੇਅਰ ਕਰੋ ਅਤੇ ਅਰਦਾਸ ਕਰੋ ਵੀ ਸਾਡੇ ਬੱਚਿਆਂ 'ਚ ਇਸ ਤਰ੍ਹਾਂ ਦਾ ਵਾਇਰਸ ਨਾ ਹੋਵੇ, ਕਿਉਂਕਿ ਮੈਨੂੰ ਪਤਾ ਤਿੰਨ ਦਿਨ ਹੋ ਗਏ ਮੇਰੀ ਬੇਟੀ ਦੇ ਚਿਹਰੇ ਵੱਲ ਨਹੀਂ ਵੇਖਿਆ ਜਾਂਦਾ, ਬੇਟੇ ਦੇ ਚਿਹਰੇ ਵੱਲ ਨਹੀਂ ਦੇਖਿਆ ਜਾਂਦਾ, ਇੰਨੀ ਜ਼ਿਆਦਾ ਇਹਦੇ ਨਾਲ ਵੀਕਨੈਸ ਆ ਰਹੀ ਆ। ਸੋ ਇਸ ਵੀਡੀਓ ਨੂੰ ਅਜਾਈ ਨਾ ਸਮਝਿਓ, ਇਹ ਨਾ ਸਮਝਿਓ ਕਿ ਕੋਈ ਤੁਹਾਡੇ ਤੋਂ ਫੇਮ ਲੈਣ ਮਾਰਾ ਜਾਂ ਵਿਊ ਲੈਣ ਮਾਰਾ ਕਰ ਰਿਹਾ, ਨਹੀਂ। ਇਹ ਸਿਰਫ ਵੀਡੀਓ ਬਣਾਉਣ ਦਾ ਮੇਨ ਮਕਸਦ ਇੱਕ ਹੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲੋ। ਧੰਨਵਾਦ ਜੀ।